ਤੁਸੀਂ ਆਪਣਾ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ? ਕਿਉਂਕਿ ਪਹਿਲਾਂ ਜਿਹੜਾ ਤੇ ਤਿੰਨ ਤਰਫਾ ਮੁਕਾਬਲਾ ਹੁੰਦਾ ਸੀ, ਉਹ ਹੁਣ ਆਮ ਆਦਮੀ ਪਾਰਟੀ, ਅਕਾਲੀ, ਹਾਲਾਂਕਿ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੈ, ਅਕਾਲੀ ਭਾਜਪਾ ਅਲੱਗ-ਅਲੱਗ ਤੌਰ ਤੇ ਹਾਲੇ ਤੱਕ ਜਿਹੜੀ ਸਿਚੁਏਸ਼ਨ ਉਹ ਲੜਨਗੇ, ਤੇ ਚੌਥੇ ਪਾਸੇ ਕਾਂਗਰਸ। ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਮੁਕਾਬਲਾ ਕਿਸ ਦੇ ਨਾਲ ਹੋਏਗਾ?
ਹਾਂ, ਦੇਖੋ, ਇਸ ਤਰ੍ਹਾਂ ਪਹਿਲਾਂ ਤਾਂ ਅਕਾਲੀ ਸੀਟ ਹੁੰਦੀ ਸੀ ਇਹ, ਲੇਕਿਨ ਫਿਰ ਕਾਂਗਰਸ ਵੀ ਜਿੱਤੀ ਇਹਦੇ 'ਚ, ਹੁਣ ਪਿਛਲੀ ਵਾਰੀ ਆਪ ਵੀ ਜਿੱਤੀ ਹੈ। ਪਰ ਮੈਂ ਸੋਚਦਾ ਕਿ ਮੁਕਾਬਲਾ ਤੁਹਾਡਾ ਹਮੇਸ਼ਾ ਆਪਣੇ ਨਾਲ ਆਪ ਨਾਲ ਹੁੰਦਾ। ਸੋ ਜਿਹੜੀ ਪਾਰਟੀ ਸਾਡੇ ਚੰਗੇ ਕੰਮ ਕਰ ਰਹੀ ਹੈ, ਜਿੰਨੇ ਅਸੀਂ ਚੰਗੇ ਕੰਮ ਕਰ ਸਕਾਂਗੇ ਓਨਾ ਸਾਨੂੰ ਫਾਇਦਾ ਹੋ ਜਾਏਗਾ, ਔਰ ਜਿੰਨੇ ਮੈਂ ਲੋਕਾਂ ਤੱਕ ਪਹੁੰਚ ਕਰ ਸਕਾਂਗਾ, ਲੋਕਾਂ ਦੇ ਕੰਮ ਕਰ ਸਕਾਂਗਾ। ਸੋ ਮੇਰਾ ਮੁਕਾਬਲਾ ਆਪਣੇ ਨਾਲ ਹੀ ਹੈ। ਜੇ ਮੈਂ ਘੱਟ ਲੋਕਾਂ 'ਚ ਜਾਵਾਂਗਾ, ਘੱਟ ਲੋਕਾਂ ਦੀ ਗੱਲਾਂ ਸੁਣਾਂਗਾ, ਤੇ ਫਿਰ ਮੈਂ ਮਾੜਾ ਕੰਮ ਕਰੇ। ਜੇ ਮੈਂ ਲੋਕਾਂ 'ਚ ਬਹੁਤ ਜਾ ਕੇ ਲੋਕਾਂ ਦੇ ਕੰਮ ਕਰਾਂਗਾ, ਫਿਰ ਮੇਰਾ ਮੁਕਾਬਲਾ ਕਿਸੇ ਨਾਲ ਕੀ ਹੋਏਗਾ? ਕਿਸੇ ਨਾਲ ਵੀ ਨਹੀਂ ਹੋਏਗਾ।
ਉਹ ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ ਤਾਂ ਤੁਹਾਡੇ ਉਹਨਾਂ ਨਾਲ ਪਰਸਨਲ ਰਿਲੇਸ਼ਨ ਵੀ ਹੈ। ਤੁਸੀਂ ਕੀ ਮੰਨਦੇ ਹੋ ਜੋ ਹਾਲਾਤ ਜਿਹੜੇ ਸਮੇਂ ਤੋਂ ਅੱਜ ਦੇ ਸਮੇਂ ਦੇ ਵਿੱਚ ਗੁਜ਼ਰ ਰਹੇ ਆ, ਹਾਲਾਂਕਿ ਜਿਹੜੇ ਬਿਆਨਬਾਜ਼ੀ ਜ਼ਰੂਰ ਉਹਨਾਂ ਦੀ ਪਤਨੀ ਕਰਦੀ ਨਜ਼ਰ ਆ ਰਹੀ ਹੈ, ਅਗਰ ਮੌਕਾ ਮਿਲੇ ਤੇ ਕੀ ਤੁਸੀਂ ਉਹਨਾਂ ਨਾਲ ਗੱਲ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋਗੇ?
ਮੈਂ ਇਸ ਬਾਰੇ ਕਮੈਂਟ ਨਹੀਂ ਕਰਨਾ ਚਾਹਾਂਗਾ ਕਿਉਂਕਿ ਉਹਨਾਂ ਦਾ ਕੀ ਹੈਗਾ ਪੱਖ, ਉਹਨਾਂ ਦਾ ਕੀ ਹੈ, ਮੈਂ ਜਾਣਦਾ ਨਹੀਂ, ਬਹੁਤ ਦੇਰ ਤੋਂ ਮੈਂ ਉਹਨਾਂ ਨੂੰ ਮਿਲਿਆ ਨਹੀਂ ਹੈ, ਤੇ ਸਾਡੀ ਪਾਰਟੀ ਦਾ ਵੀ ਕੀ ਸਟੈਂਡ ਹੈ ਇਸ ਤੇ ਮੈਨੂੰ ਵੀ ਨਹੀਂ ਪਤਾ ਉਸ ਗੱਲ ਦਾ। ਸੋ ਮੈਂ ਤਾਂ ਇਹੀ ਜਾਣਦਾ ਕਿ ਅਸੀਂ ਆਪਣਾ ਕੰਮ ਤਕੜੇ ਹੋ ਕੇ ਕਰਾਂਗੇ ਤੇ ਸਾਨੂੰ ਬਹੁਤੇ ਵੱਡੇ ਫੇਸਿਸ ਦੀ ਲੋੜ ਨਾ ਪਏ, ਅਸੀਂ ਆਪਣੇ ਛੋਟੇ ਫੇਸਿਸ ਨਾਲ ਹੀ ਕੰਮ ਕਰਕੇ ਹੀ ਲੋਕਾਂ ਦੇ ਦਿਲਾਂ ਜਿੱਤ ਲਈਏ ਤੇ ਲੋਕਾਂ ਦੇ ਦੁਬਾਰਾ ਆ ਜਾਈਏ।
ਜੇ ਗੱਲ ਕਰੀਏ ਤੇ ਤੁਸੀਂ ਹਮੇਸ਼ਾ ਜਿਹੜੇ ਕੰਟਰੋਵਰਸੀ ਤੋਂ ਹਮੇਸ਼ਾ ਜਿਹੜੀ ਦੂਰ ਰਹਿੰਦੇ ਹੋ, ਜ਼ਿਆਦਾ ਤੁਸੀਂ ਕੰਟਰੋਵਰਸੀ ਦੇ ਵਿੱਚ ਨਹੀਂ ਰਹਿੰਦੇ, ਲੇਕਿਨ ਕੁਲਦੀਪ ਧਾਲੀਵਾਲ ਤੇ ਭਾਵੇਂ ਕਾਂਗਰਸ ਹੋਏ ਭਾਵੇਂ ਅਕਾਲੀ ਦਲ ਹੋਏ, ਹਮੇਸ਼ਾ ਜਿਹੜੀ ਕਟਾਕਸ਼ ਕਰਦੇ ਜ਼ਰੂਰ ਨਜ਼ਰ ਆਉਂਦੇ।
ਹਰ ਇੱਕ ਦੀ ਆਪਣੀ ਆਪਣੀ ਸਟਰੈਂਥ ਹੁੰਦੀ ਹੈ। ਕਈ ਬੜਬੋਲੇ ਹੁੰਦੇ ਨੇ, ਉਹ ਬੋਲ ਲੈਂਦੇ ਨੇ, ਖੁੱਲ੍ਹ ਕੇ ਬੋਲ ਲੈਂਦੇ ਨੇ। ਕਈ ਮੇਰੇ ਅੱਗੇ, ਹਾਲਾਂਕਿ ਬੋਲਦਾ ਤਾਂ ਮੈਂ ਬਹੁਤ ਹਾਂ, ਲੇਕਿਨ ਮੈਂ ਕਿਸੇ ਦੇ ਅਗੇਂਸਟ ਬੋਲਣ ਦੀ ਕੋਸ਼ਿਸ਼ ਘੱਟ ਕਰਦਾ। ਸੋ ਕਿਉਂਕਿ ਮੇਰੀ ਇਹ ਤਾਕਤ ਹੈ, ਸੋ ਮੈਂ ਨਹੀਂ ਚਾਹਾਂਗਾ ਕਿ ਮੈਂ ਕਿਸੇ ਵਰਗਾ ਬਣਾਂ, ਮੈਂ ਤੇ ਆਪਣੇ ਵਰਗਾ ਰਹਿਣਾ ਚਾਹੁੰਦਾ।
ਦੇ ਵਿੱਚ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀ ਪਾਰਟੀਆਂ ਦੇ ਨੁਮਾਇੰਦੇ ਆਪਣੇ ਆਪਣੇ ਤੌਰ ਤੇ ਤਿਆਰੀਆਂ ਦੇ ਵਿੱਚ ਜੁਟੇ ਆ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਵਿਧਾਇਕ inderbir singh nijjar ਜੀ ਮੌਜੂਦ ਹੈ। ਨਿੱਜਰ ਸਾਹਿਬ, ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਤਿਆਰੀ ਕੀਤੀ ਗਈ ਹੈ? ਕਿਉਂਕਿ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ, ਭਾਜਪਾ ਦੀ ਗੱਲ ਕਰੀਏ ਤੇ ਸਾਰੇ ਨੁਮਾਇੰਦੇ ਤਿਆਰੀਆਂ ਦੇ ਵਿੱਚ ਜੁਟੇ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਦੇਖੋ, ਬਹੁਤ ਅੱਛੀ ਤਰ੍ਹਾਂ ਤਿਆਰੀ ਪਾਰਟੀ ਕਰ ਰਹੀ ਹੈ। ਗਰਾਊਂਡ ਲੈਵਲ ਤੇ ਅਸੀਂ ਕੰਮ ਕਰ ਰਹੇ ਹਾਂ। ਸੰਗਠਨ ਜਿਹੜਾ ਸਾਡਾ ਉਹਨੂੰ ਪਾਰਟੀ ਬਣਾ ਰਹੀ ਹੈ, ਬੜੇ ਜ਼ੋਰ ਸ਼ੋਰ ਨਾਲ ਬਣਾ ਰਹੀ ਹੈ ਔਰ ਬੜੇ ਇੰਡੀਪੈਂਡੈਂਟਲੀ ਬਣਾ ਰਹੀ ਹੈ। ਔਰ ਉਹਦੇ ਬਾਅਦ ਜਿਹੜੇ ਕੰਮ ਨੇ ਲੋਕਾਂ ਦੇ, ਉਹ ਅਸੀਂ ਕਰਨ 'ਚ ਜਿਹੜੇ ਐਮ ਐਲ ਏ ਅਸੀਂ ਇਲੈਕਟ ਹੋਏ ਹਾਂ ਜਾਂ ਜਿਹੜੇ ਸਾਡੇ ਹੋਰ ਅੱਗੇ ਸਾਡੇ ਕਾਉਂਸਲਰ ਇਲੈਕਟ ਹੋਏ ਨੇ ਜਾਂ ਸਾਡੇ ਜਿਹੜੇ ਹੋਰ ਮੁਤਬਰ ਬੰਦੇ ਨੇ, ਉਹ ਕੰਮ ਕਰਾਉਣ ਕਰਾ ਰਹੇ ਲੋਕਾਂ ਦਾ, ਜਿਹਦੇ ਵਿੱਚ ਆਪ ਸਭ ਨੂੰ ਪਤਾ ਕਿ ਜਿਵੇਂ ਇਲੈਕਟ੍ਰੀਸਿਟੀ ਫ੍ਰੀ ਕੀਤੀ ਸੀਗੀ, ਸੋ ਉਹ ਤਾਂ ਬਹੁਤ ਅੱਛਾ ਇੱਕ ਸੁਨੇਹਾ ਗਿਆ ਲੋਕਾਂ ਤੱਕ। ਉਹਦੇ ਬਾਅਦ ਅਸੀਂ ਸਿਹਤ ਵਾਸਤੇ ਮੁਹੱਲਾ ਕਲੀਨਿਕ ਬਣਾਏ ਔਰ ਜਿਸ ਤਰ੍ਹਾਂ ਮੇਰਾ ਸਾਊਥ ਹਲਕਾ ਤੇ ਸਾਊਥ ਵਿੱਚ ਨਵੇਂ ਅੱਠ ਮੁਹੱਲਾ ਕਲੀਨਿਕ ਬਣੇ ਨੇ, ਤਿੰਨ ਅਸੀਂ ਹੋਰ ਇਸ ਵਕਤ ਬਣਾ ਰਹੇ ਹਾਂ। ਮਿਨੀ ਪੀ ਐਚ ਸੀ ਇੱਕ, ਅਰਬਨ ਮਿਨੀ ਪੀ ਐਚ ਸੀ ਇੱਕ ਅਸੀਂ ਲੈ ਕੇ ਆ ਰਹੇ ਹਾਂ ਇੱਕ, ਔਰ ਇੱਕ ਮੈਨੂੰ ਹੋਰ ਆਫਰ ਹੋਈ ਹੈ, ਮੈਂ ਉਹਦਾ ਜਗ੍ਹਾ ਲੱਭ ਰਿਹਾ।
ਇਸ ਤਰ੍ਹਾਂ ਹੀ ਐਜੂਕੇਸ਼ਨ ਵਾਸਤੇ ਅਸੀਂ ਬਹੁਤ ਕੰਮ ਕੀਤਾ ਹੈ। ਜਿੰਨੇ ਸਕੂਲ ਨੇ, ਜਿੰਨੇ ਮੇਰੇ ਚਾਲੀ ਸਕੂਲ ਨੇ ਮੇਰੇ ਇਲਾਕੇ 'ਚ, ਉਹਨਾਂ ਸਭ ਕਲਾਸਰੂਮ ਬਣੇ ਨੇ, ਸਭ ਟਾਇਲਟਸ ਬਣੇ ਨੇ, ਸਭ 'ਚ ਫਲੋਰਿੰਗ ਬਾਹਰ ਅਸੀਂ ਚੇਂਜ ਕੀਤਾ। ਪਾਣੀ ਖੜਾ ਹੁੰਦਾ ਸੀਗਾ, ਉੱਚਾ ਕਰਕੇ ਟਾਈਲਾਂ ਲੱਗੀਆਂ ਨੇ। ਜਿੱਥੇ ਲੋੜ ਪਈ ਬੋਰ ਕਰਕੇ ਪਾਣੀ ਥੱਲੇ ਡਰੇਨ ਕਰਨ ਵਾਸਤੇ ਅਸੀਂ ਸਿਸਟਮ ਸੈੱਟ ਕੀਤਾ। ਔਰ ਇਹਦੇ ਨਾਲ ਨਾਲ ਜਿਹੜੀਆਂ ਸੜਕਾਂ ਨੇ, ਉਹ ਮੇਰੇ ਇਲਾਕੇ 'ਤੇ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਬਣ ਚੁੱਕੀਆਂ ਨੇ, ਥੋੜ੍ਹੀਆਂ ਰਹਿ ਗਈਆਂ, ਅਸੀਂ ਇਸ ਸਾਲ ਬਣਾ ਲਾਂਗੇ।
ਜੇ ਜੇ ਗੱਲ ਕਰੀਏ, ਜਿਵੇਂ ਤੁਸੀਂ ਹੁਣੇ ਇੰਸ਼ੋਰੈਂਸ ਦਿੱਤੀ ਹੈ, ਇਸ ਦੇ ਨਾਲ ਹੀ ਮਹਿਲਾਵਾਂ ਨੂੰ ਹਲੇ ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਿਆ, ਲੇਕਿਨ ਇਵੇਂ ਕਿਹਾ ਜਾ ਰਿਹਾ ਕਿ ਬਜਟ ਤੋਂ ਬਾਅਦ ਉਹ ਵੀ ਮਹਿਲਾਵਾਂ ਦੇ ਖਾਤੇ ਦੇ ਵਿੱਚ ਆ ਜਾਏਗਾ। ਕੀ ਲੱਗਦਾ ਹੈ ਕਿ ਇਸ ਦੇ ਫਾਇਦੇ ਜਿਹੜੇ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਮਿਲਣ ਵਾਲੇ?
ਜੀ ਬਿਲਕੁਲ, ਮੈਂ ਤੁਹਾਡੇ ਨਾਲ ਐਗਰੀ ਕਰਦਾ ਇਸ ਗੱਲ ਤੇ ਕਿ ਜਿਹੜੀ ਇੰਸ਼ੋਰੈਂਸ ਹੈ, ਕਿਉਂਕਿ ਮੈਂ ਆਪਣੇ ਤਜਰਬੇ ਨਾਲ ਦੇਖਿਆ, ਮੈਂ ਡਾਕਟਰ ਵੀ ਹਾਂ, ਕਿ ਲੋਕੀ ਜਿਹੜੇ ਕਰਜ਼ੀ ਕਰਜ਼ਾਈ ਹੁੰਦੇ ਨੇ ਨਾ, ਉਹ ਸਿਹਤ ਪੱਖੋਂ ਬਹੁਤ ਜ਼ਿਆਦਾ ਕਰਜ਼ਾਈ ਹੁੰਦੇ ਔਰ ਘਰ ਬਣਾਉਣ ਲੱਗੇ ਜਾਂ ਕੋਈ ਸਕੂਟਰ ਮੋਟਰਸਾਈਕਲ ਲੱਗੇ ਕਰਜ਼ਾ ਨਹੀਂ ਲੈਂਦੇ, ਜਿੰਨਾ ਉਹ ਮਜਬੂਰੀ 'ਚ ਫਸ ਕੇ ਜਦੋਂ ਘਰ ਦਾ ਕੋਈ ਬੰਦਾ ਬਿਮਾਰ ਹੋਵੇ, ਕਿਸੇ ਨੂੰ ਡੈਂਗੂ ਹੋ ਜਾਣਾ, ਉਹਦਾ ਵੀ ਤੀਹ ਚਾਲੀ ਹਜ਼ਾਰ ਰੁਪਇਆ ਖਰਚ ਆ ਜਾਂਦਾ।
ਹੂੰ
ਇੰਨੇ ਆਮ ਤੌਰ ਤੇ ਲੋਕਾਂ 'ਚ ਘਰਾਂ 'ਚ ਪੈਸੇ ਪਏ ਨਹੀਂ ਹੁੰਦੇ, ਸੋ ਕਿਸੇ ਭੈਣ ਭਰਾ ਕੋਲ, ਰਿਸ਼ਤੇਦਾਰ ਕੋਲ, ਆਂਢੀ ਗੁਆਂਢੀ ਕੋਲ ਲੈ ਕੇ ਉਹ ਇਲਾਜ ਕਰਾਉਂਦੇ ਆਪਣਾ।
ਹੂੰ ਹੂੰ
ਜਦੋਂ ਇਹ ਦਸ ਲੱਖ ਦਾ ਇਲਾਜ ਫ੍ਰੀ ਹੋ ਗਿਆ ਨਾ ਉਹਨਾਂ ਨੂੰ, ਤੇ ਉਹ ਬਹੁਤ ਵੱਡੀ ਸਹੂਲਤ ਹੈ। ਲੋਕਾਂ ਦੀ ਟੈਨਸ਼ਨਾਂ ਮੁੱਕ ਜਾਣਗੀਆਂ, ਲੋਕਾਂ ਦਾ ਬਲੱਡ ਪ੍ਰੈਸ਼ਰ ਘੱਟ ਜਾਏਗਾ। ਜਿਹੜਾ ਦਿਲ 'ਚ ਇੱਕ ਲੱਗਾ ਰਹਿੰਦਾ ਨਾ, ਹਮੇਸ਼ਾ ਸ਼ੱਕ ਜਿਹਾ ਪਿਆ ਰਹਿੰਦਾ ਕਿ ਹਾਏ ਜੇ ਬਿਮਾਰ ਹੋ ਗਏ ਤੇ ਪੈਸੇ ਕਿੱਥੋਂ ਆਉਣਗੇ, ਸੋ ਉਹ ਬਹੁਤ ਹੱਦ ਤੱਕ ਦੂਰ ਹੋ ਜਾਏਗਾ।
ਹੂੰ
ਤੇ ਬਹੁਤ ਅੱਛਾ ਉਪਰਾਲਾ ਸਰਕਾਰ ਦਾ ਸਿਹਤ ਵਾਸਤੇ।
ਜੀ ਜੇ ਗੱਲ ਕਰੀਏ ਤੇ ਤੁਸੀਂ ਆਪਣਾ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ? ਕਿਉਂਕਿ ਪਹਿਲਾਂ ਜਿਹੜਾ ਤੇ ਤਿੰਨ ਤਰਫਾ ਮੁਕਾਬਲਾ ਹੁੰਦਾ ਸੀ, ਉਹ ਹੁਣ ਆਮ ਆਦਮੀ ਪਾਰਟੀ, ਅਕਾਲੀ, ਹਲੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੈ, ਅਕਾਲੀ ਭਾਜਪਾ ਅਲੱਗ-ਅਲੱਗ ਤੌਰ ਤੇ ਹਾਲੇ ਤੱਕ ਜਿਹੜੀ ਸਿਚੁਏਸ਼ਨ ਉਹ ਲੜਨਗੇ, ਤੇ ਚੌਥੇ ਪਾਸੇ ਕਾਂਗਰਸ। ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਮੁਕਾਬਲਾ ਕਿਸ ਦੇ ਨਾਲ ਹੋਏਗਾ?
ਹਾਂ ਦੇਖੋ, ਇਸ ਤਰ੍ਹਾਂ ਪਹਿਲਾਂ ਤਾਂ ਅਕਾਲੀ ਸੀਟ ਹੁੰਦੀ ਸੀ ਇਹ, ਲੇਕਿਨ ਫਿਰ ਕਾਂਗਰਸ ਵੀ ਜਿੱਤੀ ਇਹਦੇ 'ਚ, ਹੁਣ ਪਿਛਲੀ ਵਾਰੀ ਆਪ ਵੀ ਜਿੱਤੀ ਹੈ। ਪਰ ਮੈਂ ਸੋਚਦਾ ਕਿ ਮੁਕਾਬਲਾ ਤੁਹਾਡਾ ਹਮੇਸ਼ਾ ਆਪਣੇ ਨਾਲ ਆਪ ਨਾਲ ਹੁੰਦਾ। ਸੋ ਜਿਹੜੀ ਪਾਰਟੀ ਸਾਡੇ ਚੰਗੇ ਕੰਮ ਕਰ ਰਹੀ ਹੈ, ਜਿੰਨੇ ਅਸੀਂ ਚੰਗੇ ਕੰਮ ਕਰ ਸਕਾਂਗੇ ਉਹਨਾਂ ਸਾਨੂੰ ਫਾਇਦਾ ਹੋ ਜਾਏਗਾ, ਔਰ ਜਿੰਨੇ ਮੈਂ ਲੋਕਾਂ ਤੱਕ ਪਹੁੰਚ ਕਰ ਸਕਾਂਗਾ, ਲੋਕਾਂ ਦੇ ਕੰਮ ਕਰ ਸਕਾਂਗਾ। ਸੋ ਮੇਰਾ ਮੁਕਾਬਲਾ ਆਪਣੇ ਨਾਲ ਹੀ ਹੈ। ਜੇ ਮੈਂ ਘੱਟ ਲੋਕਾਂ 'ਚ ਜਾਵਾਂਗਾ, ਘੱਟ ਲੋਕਾਂ ਦੀ ਗੱਲਾਂ ਸੁਣਾਂਗਾ, ਤੇ ਫਿਰ ਮੈਂ ਮਾੜਾ ਕੰਮ ਕਰੇ। ਜੇ ਮੈਂ ਲੋਕਾਂ 'ਚ ਬਹੁਤ ਜਾ ਕੇ ਲੋਕਾਂ ਦੇ ਕੰਮ ਕਰਾਂਗਾ, ਫਿਰ ਮੇਰਾ ਮੁਕਾਬਲਾ ਕਿਸੇ ਨਾਲ ਕੀ ਹੋਏਗਾ? ਕਿਸੇ ਨਾਲ ਵੀ ਨਹੀਂ ਹੋਏਗਾ।
ਜੇ ਗੱਲ ਕਰੀਏ, ਤੁਸੀਂ ਪੇਸ਼ੇ ਤੋਂ ਇੱਕ ਡਾਕਟਰ ਹੋ, ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ ਤਾਂ ਤੁਹਾਡੇ ਉਹਨਾਂ ਨਾਲ ਪਰਸਨਲ ਰਿਲੇਸ਼ਨ ਵੀ ਹੈ। ਤੁਸੀਂ ਕੀ ਮੰਨਦੇ ਹੋ ਜੋ ਹਾਲਾਤ ਜਿਹੜੇ ਸਮੇਂ ਤੋਂ ਅੱਜ ਦੇ ਸਮੇਂ ਦੇ ਵਿੱਚ ਗੁਜ਼ਰ ਰਹੇ ਆ, ਹਾਲਾਂਕਿ ਜਿਹੜੇ ਬਿਆਨਬਾਜ਼ੀ ਜ਼ਰੂਰ ਉਹਨਾਂ ਦੀ ਪਤਨੀ ਕਰਦੀ ਨਜ਼ਰ ਆ ਰਹੀ ਹੈ, ਅਗਰ ਮੌਕਾ ਮਿਲੇ ਤੇ ਕੀ ਤੁਸੀਂ ਉਹਨਾਂ ਨਾਲ ਗੱਲ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋਗੇ?
ਮੈਂ ਇਸ ਬਾਰੇ ਕਮੈਂਟ ਨਹੀਂ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਦਾ ਕੀ ਹੈਗਾ ਪੱਖ, ਉਹਨਾਂ ਦਾ ਕੀ ਹੈ, ਮੈਂ ਜਾਣਦਾ ਨਹੀਂ, ਬਹੁਤ ਦੇਰ ਤੋਂ ਮੈਂ ਉਹਨਾਂ ਨੂੰ ਮਿਲਿਆ ਨਹੀਂ ਹੈ, ਤੇ ਸਾਡੀ ਪਾਰਟੀ ਦਾ ਵੀ ਕੀ ਸਟੈਂਡ ਹੈ ਇਸ ਤੇ ਮੈਨੂੰ ਵੀ ਨਹੀਂ ਪਤਾ ਉਸ ਗੱਲ ਦਾ। ਸੋ ਮੈਂ ਤਾਂ ਇਹ ਜਾਣਦਾ ਕਿ ਅਸੀਂ ਆਪਣਾ ਕੰਮ ਤਕੜੇ ਹੋ ਕੇ ਕਰਾਂਗੇ ਤੇ ਸਾਨੂੰ ਬਹੁਤੇ ਵੱਡੇ ਫੇਸਿਸ ਦੀ ਲੋੜ ਨਾ ਪਏ, ਅਸੀਂ ਆਪਣੇ ਛੋਟੇ ਫੇਸਿਸ ਨਾਲ ਹੀ ਕੰਮ ਕਰਕੇ ਹੀ ਲੋਕਾਂ ਦੇ ਦਿਲਾਂ ਜਿੱਤ ਲਈਏ ਤੇ ਲੋਕਾਂ ਦੁਬਾਰਾ ਆ ਜਾਈਏ।
ਜੇ ਗੱਲ ਕਰੀਏ ਤੇ ਤੁਸੀਂ ਹਮੇਸ਼ਾ ਜਿਹੜੇ ਕੰਟਰੋਵਰਸੀ ਤੋਂ ਹਮੇਸ਼ਾ ਜਿਹੜੀ ਦੂਰ ਰਹਿੰਦੇ ਹੋ, ਜ਼ਿਆਦਾ ਤੁਸੀਂ ਕੰਟਰੋਵਰਸੀ ਦੇ ਵਿੱਚ ਨਹੀਂ ਰਹਿੰਦੇ, ਲੇਕਿਨ ਕੁਲਦੀਪ ਧਾਲੀਵਾਲ ਤੇ ਭਾਵੇਂ ਕਾਂਗਰਸ ਹੋਏ ਭਾਵੇਂ ਅਕਾਲੀ ਦਲ ਹੋਏ, ਹਮੇਸ਼ਾ ਜਿਹੜੀ ਕਟਾਕਸ਼ ਕਰਦੇ ਜ਼ਰੂਰ ਨਜ਼ਰ ਆਉਂਦੇ ਆ।
ਹਰ ਇੱਕ ਦੀ ਆਪਣੀ ਆਪਣੀ ਸਟਰੈਂਥ ਹੁੰਦੀ ਹੈ। ਕਈ ਬੜਬੋਲੇ ਹੁੰਦੇ ਨੇ, ਉਹ ਬੋਲ ਲੈਂਦੇ ਨੇ, ਖੁੱਲ੍ਹ ਕੇ ਬੋਲ ਲੈਂਦੇ ਨੇ। ਕਈ ਮੇਰੇ ਅੱਗੇ, ਹਾਲਾਂਕਿ ਬੋਲਦਾ ਤਾਂ ਮੈਂ ਬਹੁਤ ਹਾਂ, ਲੇਕਿਨ ਮੈਂ ਕਿਸੇ ਦੇ ਅਗੇਂਸਟ ਬੋਲਣ ਦੀ ਕੋਸ਼ਿਸ਼ ਘੱਟ ਕਰਦਾ। ਸੋ ਕਿਉਂਕਿ ਮੇਰੀ ਇਹ ਤਾਕਤ ਹੈ, ਸੋ ਮੈਂ ਨਹੀਂ ਚਾਹਾਂਗਾ ਕਿ ਮੈਂ ਕਿਸੇ ਵਰਗਾ ਬਣਾਂ, ਮੈਂ ਤੇ ਆਪਣੇ ਵਰਗਾ ਰਹਿਣਾ ਚਾਹੁੰਦਾ ਔਰ ਆਪਣੀ ਤਾਕਤ ਨੇ ਮੈਂ ਲੜਨਾ ਚਾਹੁੰਦਾ ਇਲੈਕਸ਼ਨ।
ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਹੈ, ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੁਬਾਰਾ ਸੱਤਾ ਦੇ ਵਿੱਚ ਆਏਗੀ?
ਹੰਡਰਡ ਪਰਸੈਂਟ ਆਏਗੀ। ਇਸ ਵਕਤ ਸਾਡੇ ਜਿੰਨੇ ਪੋਲਸ ਹੋ ਰਹੇ ਆ ਸਾਡੇ ਹੱਕ 'ਚ ਹੋ ਰਹੇ ਨੇ, ਔਰ ਜਿੰਨੇ ਅਸੀਂ ਕੰਮ ਕਰ ਰਹੇ ਹਾਂ, ਜਿੰਨੇ ਅਸੀਂ ਅੱਗੇ ਕੰਮ ਕਰਨ ਜਾ ਰਹੇ ਹਾਂ, ਜਿਵੇਂ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ, ਦਸ ਲੱਖ ਦੇ ਬੀਮੇ ਦੀ ਗੱਲ ਕੀਤੀ ਹੈ, ਲਾਈਟ ਦੀ ਗੱਲ ਕੀਤੀ ਹੈ, ਸਕੂਲਾਂ ਦੀ ਗੱਲ ਕੀਤੀ ਹੈ। ਜਿਵੇਂ ਮੇਰਾ ਹਲਕਾ ਤੇ ਡੰਪ ਸੀਗਾ ਜਿਹੜਾ ਪਚੱਤਰ ਸਾਲ ਤੋਂ ਕੂੜਾ ਅੰਦਰ ਹੀ ਆ ਰਿਹਾ ਸੀਗਾ, ਹੁਣ ਉਹ ਘੱਟੋ ਘੱਟ ਵੀਹ ਪਰਸੈਂਟ ਖਾਲੀ ਹੋ ਗਿਆ, ਔਰ ਇਸ ਸਾਲ ਦੇ ਅਖੀਰ ਤੱਕ ਹੰਡਰਡ ਪਰਸੈਂਟ ਹੁਣ ਅਸੀਂ ਰੜਾ ਮੈਦਾਨ ਬਣਾ ਕੇ ਉੱਥੇ ਗਰਾਊਂਡਾਂ ਬਣਾਵਾਂਗੇ। ਸੋ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਪਾਣੀ ਤੇ ਬਹੁਤ ਕੰਮ ਕੀਤਾ, ਹਾਲਾਂਕਿ ਸ਼ਹਿਰ ਵਾਲਿਆਂ ਨੂੰ ਇੰਨਾ ਫਰਕ ਨਹੀਂ ਪੈਂਦਾ ਇਹਦੇ ਨਾਲ, ਲੇਕਿਨ ਪਿੰਡਾਂ ਵਾਲਿਆਂ ਨੂੰ ਫਰਕ ਪੈਂਦਾ ਹੈ। ਜਿਹੜਾ ਅਸੀਂ ਯੂਟਿਲਾਈਜੇਸ਼ਨ ਨਹਿਰੀ ਪਾਣੀ ਦੀ ਵੀਹ ਪਰਸੈਂਟ ਸੀ, ਇਹ ਛਿਆਹਠ ਪਰਸੈਂਟ ਤੇ ਲੈ ਗਏ ਹਾਂ, ਔਰ ਜੇ ਅਸੀਂ ਇੱਕ ਵਾਰ ਦੁਬਾਰਾ ਜੋ ਸਰਕਾਰ ਸਾਡੀ ਬਣੇਗੀ, ਇਹਨੂੰ ਸੌ ਪਰਸੈਂਟ ਲੈ ਕੇ ਜਾਵਾਂਗੇ। ਸੋ ਇਹ ਜਿਹੜੇ ਸਾਰੇ ਅਸੀਂ ਕੰਮ ਕੀਤੇ ਆ, ਜ਼ਿਮੀਂਦਾਰਾਂ ਨੂੰ ਲਾਈਟ ਜਿਹੜੀ ਹੈ, ਅੱਗੇ ਦੋ ਘੰਟੇ ਆ ਗਈ, ਦੋ ਘੰਟੇ ਆ ਗਈ, ਫਿਰ ਦੋ ਘੰਟੇ ਆ ਗਈ, ਟੁੱਟ ਟੁੱਟ ਕੇ ਆਉਂਦੀ ਸੀਗੀ, ਰਾਤ ਨੂੰ ਦੋ ਵਜੇ ਆ ਗਈ, ਚਾਰ ਵਜੇ ਸਵੇਰੇ ਆ ਗਈ, ਲੇਕਿਨ ਅਸੀਂ ਹੁਣ ਅੱਠ ਘੰਟੇ ਦੇ ਅੱਠ ਘੰਟੇ ਲਾਈਟ ਜਿਹੜੀ ਹੈ ਉਹ ਦਿਨੇ ਦਿੰਦੇ। ਸੋ ਇਹ ਬੜੀ ਬਹੁਤ ਸਾਰੀ ਸਹੂਲਤਾਂ ਨੇ ਜਿਹੜੀਆਂ ਜਦੋਂ ਲੋਕ ਵਿਚਾਰਨਗੇ, ਵੋਟ ਪਾਉਣ ਲੱਗੇ ਸੋਚਣਗੇ, ਤੇ ਉਹ ਕੁਦਰਤੀ ਗੱਲ ਹੈ ਸਾਨੂੰ ਵੋਟ ਪਾਉਣਗੇ।
ਆਖਰੀ ਸਵਾਲ, ਪਿਛਲੇ ਵਾਰੀ ਜਦੋਂ ਭਗਵੰਤ ਮਾਨ ਸਾਹਿਬ ਹਸਪੀਟਲ ਦਾਖਲ ਸੀ ਤੇ ਕਿਹਾ ਜਾ ਰਿਹਾ ਸੀ ਕਿ inderbir singh nijjar ਮੁੱਖ ਮੰਤਰੀ ਬਣਨ ਵਾਲੇ ਹੈ, ਕੀ ਕਦੀ ਇਹੋ ਜਿਹਾ ਤੁਹਾਨੂੰ ਅਹਿਸਾਸ ਹੋਇਆ ਕਿ ਇੱਕਦਮ ਤੁਸੀਂ ਮੁੱਖ ਮੰਤਰੀ ਦਾ ਫੈਸਲਾ ਲਿੱਤਾ ਗਿਆ? ਕਿਉਂਕਿ ਪਿਛਲੇ ਦਿਨੀ ਕਾਫੀ ਗੱਲ ਚੱਲੀ ਸੀ ਕਿ ਸਿਕਿਉਰਿਟੀ ਵੀ inderbir singh nijjar ਦੇ ਘਰ ਆ ਗਈ।
ਨਹੀਂ, ਇਹੋ ਜਿਹੀ ਕਦੇ ਗੱਲ ਹੋਈ ਨਹੀਂ, ਮੇਰੇ ਨਾਲ ਕਦੇ ਕਿਸੇ ਨੇ ਡਿਸਕਸ ਨਹੀਂ ਕੀਤਾ। ਉਹ ਮੇਰੇ ਖਿਆਲ ਪ੍ਰੈਸ ਦੇ ਵਿੱਚ ਹੀ ਇੱਕ ਵਿਚਕਾਰ ਕੋਈ ਚੱਲ ਪਿਆ ਸੀਗਾ, ਅਦਰਵਾਈਜ਼ ਤੇ ਕੋਈ ਪਾਰਟੀ 'ਚ ਗੱਲ ਨਹੀਂ ਕੋਈ ਹੋਈ ਜੀ।
ਸੋ ਬਿਲਕੁਲ ਆ ਸਨ inderbir singh nijjar, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪਾਰਟੀਆਂ ਭਾਵੇਂ ਪੰਜਾਬ ਦੇ ਵਿੱਚ ਜਿੰਨੀਆਂ ਮਰਜ਼ੀ ਹੋਣ, ਲੇਕਿਨ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਜਿੱਤ ਕੇ ਆਮ ਆਦਮੀ ਪਾਰਟੀ ਇੱਕ ਵਾਰੀ ਫੇਰ ਸੱਤਾ ਦੇ ਵਿੱਚ ਆਪਣੀ ਸਰਕਾਰ ਬਣਾਵੇਗੀ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।